ਇਲੈਕਸ਼ਨ ਵੇਲੇ ਵੀ ਤੁਸੀਂ ਦੇਖਿਆ ਕਿ ਕਾਂਗਰਸ ਆਮ ਆਦਮੀ ਕੋਈ ਬੂਥ 'ਚ ਜਾ ਕੇ ਬਹਿ ਗਏ ਸੀ ਇਹਨਾਂ ਨੇ ਭਾਈਚੇ ਵੀ ਆਹੀ ਕੀਤਾ ਸੀਗਾ ਕਿ ਕਾਂਗਰਸ ਨੇ ਆਪਣੀ ਵੋਟ ਆਮ ਆਦਮੀ ਨੂੰ ਦੇ ਦਿੱਤੀ ਆ ਤੇ ਹੁਣ ਤਾਂ ਆਡੀਓ ਵੀ ਵਾਇਰਲ ਹੋਈ ਆ ਜਿਸ ਤੇ ਕਿਹਾ ਗਿਆ ਕਿ ਹਰ ਸਿਮਰਤ ਨੂੰ ਹਰਾਣਾ ਹੈ ਇਸ ਕਰਕੇ ਤੁਸੀਂ ਆਪ ਨੂੰ ਵੋਟ ਪਾ ਦਿਓ ਸਾਰੇ ਇਕੱਠੇ ਹੋ ਕੇ ਵਾਲੇ ਭਾਜਪਾ ਹੋਵੇ ਪਾਵੇ ਆਪ ਹੋਵੇ ਪਾਵੇ ਕਾਂਗਰਸ ਹੋਵੇ ਇਹਨਾਂ ਦਾ ਇੱਕੋ ਨਿਸ਼ਾਨਾ ਸੀ ਖੇਤਰੀ ਪਾਰਟੀ ਨੂੰ ਖਤਮ ਕਰਨਾ ਹੈ ਤਕੜੀ ਨੂੰ ਖਤਮ ਕਰਨਾ ਹੈ ਬਾਦਲ ਪਰਵਾਹ ਖਤਮ ਕਰਨਾ ਹੈ ਸੋ ਮੈਂ ਲੋਕਾਂ ਨੂੰ ਕਹਾਂਗੀ ਕਿ ਇਹ ਸਾਰੀ ਤਾਕਤਾਂ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉੱਪਰ ਨੇ ਹਾਵੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ ਸਾਡੇ ਨੌਜਵਾਨਾਂ ਦੇ ਉੱਤੇ ਸਾਡਾ ਪਾਣੀ ਖੋਹਣਾ ਚਾਹੁੰਦੇ ਨੇ ਸਾਡੇ ਹੱਕ ਸਾਡੀ ਰਾਜਸਥਾਨੀ ਸਾਡੇ ਧਾਰਮਿਕ ਸਤ ਤਕੜੇ ਹੋ ਕੇ ਆਪਾਂ ਇਹਨਾਂ ਪੰਜ ਬਾ ਇਲੈਕਸ਼ਨ 'ਚ ਉਹ ਵਿਧਾਨ ਸਭਾ 'ਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਅੱਜ ਜਿੱਥੇ ਦੁੱਖ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਇਹ ਇਹਨਾ ਦਿਨਾਂ ਚ ਜਿੱਥੇ ਟੈਂਕਾਂ ਟੋਂਪਾਂ ਦੇ ਨਾਲ ਕਾਂਗਰਸ ਸਰਕਾਰਾਂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਢਾਟੇ ਨਹੀਂ ਕੀਤਾ ਸੀ ਤੇ ਭਾਵੇਂ ਮੈਂ ਕਹਿ ਸਕਾਂ ਕਿ ਹਿੰਦੂ ਭਾਈਚਾਰਾ ਇਕੱਠਾ ਹੋ ਗਿਆ ਰਾਮ ਮੰਦਰ ਦੇ ਮਗਰ ਲੇਕਿਨ ਦੁੱਖ ਦੀ ਗੱਲ ਹੈ ਕਿ ਕਿਤੇ ਨਾ ਕਿਤੇ ਪੰਜਾਬ 'ਚ ਦੇਖਣ ਨੂੰ ਮਿਲਿਆ ਕੁਝ ਇਲਾਕੇ ਦੇ ਸਾਡੇ ਸਿੱਖ ਭਰਾ ਇਕੱਠੇ ਹੋ ਗਏ ਉਹਨਾਂ ਪਾਰਟੀਆਂ ਦੇ ਮਗਰ ਜਿਨ੍ਹਾਂ ਪਾਰਟੀਆਂ ਨੇ ਇਹੋ ਜਿਹਾ ਸਾਡੇ ਧਾਰਮਿਕ ਸਥਾਨਾਂ ਤੇ ਸਿੱਖ ਕੌਮ ਦੇ ਉੱਤੇ ਕਹਿਰ ਢਾਇਆ ਸੀਗਾ ਸੋ ਇਹ ਬੜੀ ਦੁੱਖ ਦੀ ਗੱਲ ਹੈ ਮੈਂ ਬੇਨਤੀ ਕਰਾਂਗੀ ਇਹਨਾਂ ਚੀਜ਼ਾਂ ਤੋਂ ਉੱਪਰ ਉੱਟ ਕੇ ਹੁਣ ਵਿਧਾਨ ਸਭਾ 'ਚੇ ਖੇਤਰੀ ਪਾਰਟੀ ਦੀ ਆਵਾਜ਼ 'ਚੇ ਜੇ ਤਾਂ ਕਿ ਆ ਭਗਵੰਤ ਮਾਨ ਦੀ ਨਿਕੰਮੀ ਫੇਲ ਸਰਕਾਰ ਵੈਸੇ ਤਾਂ ਇਹਨੂੰ ਸਤੀਫਾ ਦੇਣਾ ਚਾਹੀਦਾ ਹੈ ਜਿਹੜਾ 13 ਵੀ 13 ਕਹਿੰਦਾ ਸੀਗਾ ਇਹਨੂੰ ਸਤੀਫਾ ਦੇਣਾ ਚਾਹੀਦਾ ਕਿਉਂਕਿ ਲੋਕਾਂ ਨੇ ਠਕਾਰਿਆ ਹੈ ਕਿ ਉਸ ਵਿਧਾਨ ਸਭਾ 'ਚ ਪਹੁੰਚ ਗਏ ਆਪਣੇ ਪੰਜਾਬ ਦੇ ਹੱਕਾਂ ਦੀ ਲੜਾਈ ਵਾਸਤੇ ਕਾਲੀ ਦਲ ਨੂੰ ਭੇਜੋ ਕਿਉਂਕਿ ਆ ਦੋਵਾਂ ਤਾਂ ਰਲੀਆਂ ਹੋਈਆਂ ਨੇ ਇਹਨਾਂ ਦੇ ਇੱਕ ਦੂਜੇ ਦੇ ਖਿਲਾਫ ਕੀ ਕਰਨਾ ਹੈਗਾ ਇਹ ਤਾਂ ਫਿਕਸਡ ਹੈ ਜ ਇਹਨਾਂ ਦੇ ਪਰਦੇ ਦੇ ਪਿੱਛੇ ਤੇ ਪਰਦੇ ਦੇ ਅੱਗੇ ਸਾਰੀ ਦੁਨੀਆ ਸਾਹਮਣੇ ਹੈ ਜੇ ਪੰਜਾਬ ਵਾਸਤੇ ਲੜਨਾ ਹੈ ਤਾਂ ਸ਼ੋਅ ਮੀਂ ਕਾਲੀ ਦਲ ਦੇ ਉਮੀਦਵਾਰਾਂ ਨੂੰ ਤਕੜੀ ਗਿਣਤੀ ਨਾਲ ਸਾਹਮਣੇ ਆਪ ਕਰਕੇ ਵਿਧਾਨ ਸਭਾ ਮੈਡਮ ਸੰਸਦ ਕੰਗਨਾ ਕਰੋ ਦੇ ਉੱਤੇ ਜਿਹੜਾ ਜਹਾਮਰੇ ਹੋਇਆ ਹੈ ਜੇ ਤੁਸੀਂ ਵਿੱਚ ਹੀ ਨਹੀਂ ਦੇਖੋ ਮੈਂ ਆ ਕਹਿਨੀ ਆ ਕਿ ਹਰੇਕ ਬੰਦੇ ਨੂੰ ਆਪ ਦੀ ਜ਼ੁਬਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਏ ਤੁਸੀਂ ਇੱਕ ਇੱਕ ਉਹਦੇ 'ਚ ਬੈਠੇ ਹੋ ਅੱਜ ਤੱਕ ਲੇਕਿਨ ਜੇ ਉਹਦੇ 'ਚ ਨਹੀਂ ਵੀ ਸਿਗੇ ਤੁਸੀਂ ਇੱਕ ਇਹੋ ਜਿਹੇ ਕਿਤੇ ਦੇ ਨਾਲ ਸਿਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸਗੇ ਲੇਕਿਨ ਉਹ ਸੋਦੇ 'ਚ ਬੈ ਕੇ ਜੇ ਤੁਸੀਂ ਆਪ ਦੀ ਜ਼ੁਬਾਨ ਦੇ ਉੱਤੇ ਲਗਾਮ ਨਹੀਂ ਰੱਖਦੇ ਤਾਂ ਉਹ ਜ਼ੁਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ ਤਾਂ ਫਿਰ ਉਹ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ ਸੋ ਮੈਂ ਸਮਝਦੀ ਹਾਂ ਕਿ ਬਹੁਤ ਜੋੜਾ ਵੀ ਹੋਇਆ ਬਹੁਤ ਮਾੜਾ ਹੋਇਆ ਤੇ

WhatsApp channel par